ਜਸਵੀਰ ਜੀ, ਤੁਹਾਡੇ ਰੋਮ ਰੋਮ ਵਿੱਚ akali dal ਵਸ ਰਿਹਾ ਹੈ। ਪਿਛਲੇ ਦਿਨੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਨੇ ਇੱਕ ਪੱਤਰਕਾਰ ਨੂੰ ਕੈਮਰੇ ਸਾਹਮਣੇ ਇਹ ਗੱਲ ਆਖੀ ਕਿ ਤੁਸੀਂ ਮੇਰੇ ਨਾਲ akali dal ਦੀ ਤਾਂ ਗੱਲ ਹੀ ਨਾ ਕਰੋ, akali dal ਤਾਂ ਸਮਾਪਤ ਹੋ ਚੁੱਕਿਆ। ਕੀ ਕਹੋਗੇ ਇਹਦੇ ਬਾਰੇ?
ਕਿਸੇ ਦੇ ਕਹਿਣ ਨਾਲ ਨਾ ਕੋਈ ਸਮਾਪਤ ਹੁੰਦਾ ਹੀ, ਨਾ ਕੋਈ ਵੱਧਦਾ ਹੈ।
ਹੂੰ।
ਹੁਣ ਉਹ ਆਪਣੀ ਪਾਰਟੀ ਵੱਲ ਹੀ ਪਹਿਲਾਂ ਤਾਂ ਨਿਗਾਹ ਮਾਰੇ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਹ ਕਾਂਗਰਸ ਨੂੰ ਛੱਡ ਕੇ ਕਿਉਂ ਚਲੇ ਗਏ?
ਜੀ। ਹੂੰ।
ਕਿੱਡੇ ਕਿੱਡੇ ਜਿਹੜੇ ਮਹਾਰਥੀ ਸੀਗੇ ਕਾਂਗਰਸ ਦੇ, ਉਹ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ।
ਹੂੰ।
ਹੁਣ ਇਹ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ ਆ। ਲੋਕ ਕੰਮ ਦੇਖਦੇ ਆ। ਪਹਿਲਾਂ ਕਾਂਗਰਸ ਦਾ ਦੇਖਿਆ ਕੰਮ, ਉਹ ਉਹਨੂੰ ਜਦੋਂ ਲੋਕਾਂ ਦੇ ਨਾ ਪਸੰਦ ਆਇਆ ਤਾਂ ਆਮ ਪਾਰਟੀ ਲੈ ਆਂਦੀ।
ਜੀ।
ਉਹ ਤੋਂ ਬਾਅਦ ਆਮ ਪਾਰਟੀ ਨੂੰ ਦੋ ਸਾਲ ਹੋਏ ਸੀਗੇ, ਉਹ ਤੋਂ ਬਾਅਦ 'ਚ ਹੁਣ ਲੋਕ ਸਭਾ ਚੋਣਾਂ ਹੋਈਆਂ ਤਾਂ ਇਹਦਾ ਵੀ ਬੋਰੀਆ ਬਿਸਤਰਾ ਗੋਲ ਹੋ ਗਿਆ।
ਹੂੰ।
ਇਦੂੰ ਗਾਹਾਂ ਸਮਾਂ ਦੱਸੂਗਾ, ਜਿਹੜਾ ਕੋਈ ਕੁਝ ਕਰਕੇ ਦਿਖਾਊਗਾ ਉਹਦੇ ਮਗਰ ਲੋਕ ਤੁਰਨਗੇ।
ਹੂੰ।
ਕਿਸੇ ਦੇ ਮੂੰਹ ਨਾਲ ਕਹਿਣ ਤੇ ਕੋਈ ਖਤਮ ਨਹੀਂ ਹੁੰਦਾ।
ਹੂੰ।
ਆਪਦੇ ਮੂੰਹ ਨਾਲ ਆਪਦੀ ਸਿਫਤ ਕਰ ਲਵੇ ਤਾਂ ਉਹ ਵਾਧਾ ਨਹੀਂ ਹੈਗਾ, ਤਾਂ ਸਮਾਂ ਦੱਸਦਾ ਕਿ
ਜੀ। ਜੀ। ਤੇ ਜੇਕਰ ਆਪਾਂ ਸਮੇਂ ਦੀ ਗੱਲ ਕਰੀਏ ਤਾਂ ਆਪਾਂ ਸੁਖਬੀਰ ਸਿੰਘ ਬਾਦਲ ਦੇ ਰਿਗਾਰਡਿੰਗ ਜੇਕਰ ਸੋਚੀਏ ਹਨਾ, ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਸਮਾਂ ਵਧੀਆ ਸੀ ਤਾਂ ਵਰਕਰਾਂ ਨੇ, ਲੀਡਰਾਂ ਨੇ ਐਸ਼ ਕੀਤੀ ਹੈ, ਪਰ ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਬਾਦਲ ਦੀ ਸਿਆਸਤ ਦਾ ਜਿਹੜਾ ਸਮਾਂ ਉਹ ਲੜਖੜਾ ਰਿਹਾ ਹੈ, ਤੇ ਇਸ ਔਖੇ ਸਮੇਂ ਦੇ ਵਿੱਚ ਜਿਹੜੇ ਛੱਡ ਕੇ ਜਾ ਰਹੇ ਨੇ ਉਹਨਾਂ ਨੂੰ ਕਿੱਥੇ ਦੇਖਦੇ ਹੋ?
ਜਿਹੜੀ ਪਾਰਟੀ ਦੇ ਨਾਲ ਬੰਦੇ ਨੇ ਪਹਿਲਾਂ ਕੰਮ ਕੀਤਾ ਹੁੰਦਾ ਜੀ, ਉਹ ਛੱਡਣਾ ਤਾਂ ਬਹੁਤ ਹੀ ਮਾੜੀ ਗੱਲ ਆ।
ਜੀ।
ਜੇ ਕੋਈ ਉਹਨਾਂ ਦੇ ਵਿੱਚ, ਜਿਸ ਤਰ੍ਹਾਂ ਕਿ sukhbir badal ਦੇ ਵਿੱਚ ਕੁਝ ਘਾਟਾਂ ਰਹੀਆਂ ਸੀਗੀਆਂ, ਔਰ ਉਹ ਮੰਨ ਵੀ ਰਹੇ ਆ ਵੀ ਹਾਂ ਮੇਰੇ ਤੋਂ ਆਹ ਗਲਤੀਆਂ ਹੋਈਆਂ, ਅਕਾਲ ਤਖਤ ਤੇ ਪੇਸ਼ ਹੋ ਕੇ ਉਹ ਮਾਫੀ ਵੀ ਮੰਗਣ ਨੂੰ ਤਿਆਰ ਆ।
ਹੂੰ। ਹੂੰ। ਹੂੰ।
ਤੇ ਉਹ ਹੁਣ ਜਿਹੜਾ ਛੱਡ ਕੇ ਜਾਣਾ ਉਹ ਗੱਲ ਗਲਤ ਆ। ਉਹਨੂੰ ਉਹ ਸਮਝਾ ਸਕਦੇ ਸੀਗੇ ਜੇ ਉਹਨਾਂ ਦੀ ਬਿਲਕੁਲ ਹੀ ਗੱਲ। ਹੁਣ ਉਹ ਬਾਹਰ ਹੋ ਕੇ ਤਾਂ ਕਿੰਨਾ ਬੋਲ ਰਹੇ ਆ, ਜਦੋਂ ਉਹ ਪਾਰਟੀ ਦੇ ਵਿੱਚ ਸੀ ਕਿ ਉਹੀ ਬੰਦੇ ਉਹਨਾਂ ਦੀਆਂ ਸਿਫਤਾਂ ਕਰਦੇ ਸੀ ਉਸ ਟਾਈਮ ਦੇ ਉੱਤੇ।
ਹੂੰ। ਹੂੰ।
ਜੇ ਉਹਨਾਂ ਦੀ ਕੋਈ ਗਲਤੀ ਆ, ਉਹ ਬੈਠ ਕੇ ਆਪਦਾ ਮੀਟਿੰਗ ਕਰਨ, ਮੀਟਿੰਗ ਕਰਕੇ ਉਹਨਾਂ ਦੀ ਜਗ੍ਹਾ ਕੋਈ ਹੋਰ ਬੰਦਾ ਥਾਪਦਾ।
ਹੂੰ।
ਪਰ ਜਿਹੜਾ ਛੱਡਣਾ ਉਹ ਤਾਂ ਗੱਲ ਗਲਤ ਆ। ਜੇ ਦੂਜੇ ਪਾਸੇ ਚਲੇ ਜਾਣਗੇ ਤਾਂ ਪਾਰਟੀ ਦਾ ਵਜ਼ਨ ਰਹਿਣਾ ਨਹੀਂ, ਹੋਣਾ ਉਹਨਾਂ ਤੋਂ ਵੀ ਕੁਝ ਨਹੀਂ, ਜਿੰਨਾ ਮਰਜ਼ੀ ਟੱਪ ਲੈਣ।
ਹੂੰ। ਹੂੰ। ਹੂੰ।
ਪਰ ਏਕੇ ਨਾਲ ਹੀ ਸਾਰਾ ਕੁਝ ਬਣਦਾ। ਜਿਸ ਤਰ੍ਹਾਂ ਆਪਾਂ ਕਿਸਾਨ ਜਥੇਬੰਦੀਆਂ ਦੀਆਂ ਗੱਲਾਂ ਕਰਦੇ ਹਾਂ, ਕਿਸਾਨ ਜਥੇਬੰਦੀਆਂ ਵੀ ਏਕੇ ਨਾਲ ਹੀ ਕਾਮਯਾਬ ਨੇ, ਜਿਹੜੀ ਪਾਰਟੀ ਆ ਉਹ ਵੀ ਪਾਰਟੀ ਏਕੇ ਨਾਲ ਹੀ ਕਾਮਯਾਬ ਹੈ।
ਹੂੰ। ਹੂੰ।
ਜੇ ਉਹ ਤਫਾੜ ਹੋ ਜਾਵੇ ਤਾਂ ਹੁਣ ਉਹ ਕਿਸੇ ਦੂਜੀ ਪਾਰਟੀ ਦਾ ਮੁਕਾਬਲਾ ਕਰਨ ਜੋਗੀ ਨਹੀਂ ਰਹਿ ਜਾਂਦੀ, ਕਿਉਂਕਿ ਉਹਨੂੰ ਨਿੰਦਣ ਵਾਲੇ ਉਹਦੇ ਵਿੱਚੋਂ ਹੀ ਪੈਦਾ ਹੋ ਜਾਂਦੇ ਆ, ਤਾਂ ਉਹਦੇ ਨੁਕਸਾਨ ਹੀ ਹੁੰਦਾ, ਮੂੰਹ ਦੀ ਖਾਣੀ ਪੈਂਦੀ ਆ, ਉਹਦੀ ਜਿੱਤ ਪ੍ਰਾਪਤ ਨਹੀਂ।
ਹੂੰ। ਹੂੰ। ਜਸਵੀਰ ਜੀ, ਤੁਹਾਡੇ ਵਿਰੋਧੀਆਂ ਦਾ ਕਹਿਣਾ ਇਹ ਹੈ ਕਿ sgpc ਜਿਹੜੀ ਹੈ ਉਹ sukhbir badal ਦੀ, ਔਰ ਜੇਕਰ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਨੇ ਕਿ ਉਹ ਵੀ ਸੁਖਬੀਰ ਸਿੰਘ ਬਾਦਲ ਦੀ, ਤੇ ਤਨਖਾਹੀਆ ਕਰਾਰ ਹੋਣ ਦਾ ਸੁਖਬੀਰ ਸਿੰਘ ਬਾਦਲ ਦੀ ਸਿਹਤ ਉੱਤੇ ਤਿਲ ਜਿੰਨਾ ਵੀ ਅਸਰ ਨਹੀਂ ਹੈ।
Sukhbir Badal Akal Takht ਤੇ ਪੇਸ਼ ਹੋ ਕੇ ਉਹਨੇ ਬੇਨਤੀ ਕੀਤੀ ਹੈ ਕਿ ਮੈਨੂੰ ਜੋ ਵੀ ਸਜ਼ਾ ਲਾਓਗੇ ਮੈਨੂੰ ਪ੍ਰਵਾਨ ਹੈ।
ਹੂੰ।
ਪਰ ਵਿਰੋਧ ਤਾਂ ਉਹ ਕਰ ਰਹੇ ਆ ਜਿਹੜੇ ਕਿ ਜਗਦੀਸ਼ ਜਗਦੀਸ਼ ਟਾਈਟਲਰ ਸੀ, ਉਹਨੇ ਸਿੱਖਾਂ ਤੇ ਕਿੰਨਾ ਜ਼ੁਲਮ ਕੀਤਾ, ਚੁਰਾਸੀ ਦੇ ਦੰਗਿਆਂ ਵੇਲੇ ਉਹਨਾਂ ਨੇ ਕਿੰਨਾ ਕੁਝ ਕੀਤਾ।
ਜੀ। ਹੂੰ। ਹੂੰ।
ਉਹ ਆਪ ਗਲਤੀ ਨਹੀਂ ਮੰਨਿਆ ਜਦੋਂ ਕਿ ਕੋਰਟ ਨੇ ਉਹਨੂੰ ਕਸੂਰਵਾਰ ਦੇਤਾ।
ਹੂੰ।
ਉਹਨਾਂ ਬਾਰੇ ਫਿਰ ਇਹ ਕੀ ਕਹਿਣਗੇ ਜਿਹਦੇ ਬਾਰੇ ਜਿਹੜੇ ਦੋਸ਼ ਲਾ ਰਹੇ ਆ ਕਿ ਇਹ ਸਾਰਾ ਕੁਝ ਇਹਨਾਂ ਦਾ ਹੀ ਆ?
ਹੂੰ।
ਉਹਨਾਂ ਨੇ ਤਾਂ ਗਲਤੀ ਮੰਨੀ ਨਹੀਂ, ਉਹਨੂੰ ਕੋਰਟ ਨੇ ਤਾਂ ਸਜ਼ਾ ਦਿੱਤੀ ਆ। ਹੁਣ ਉਹ ਆਪਦੇ ਬੰਦਿਆਂ ਨੂੰ ਗਲਤ ਕਹਿਣਗੇ ਜਾਂ ਨਹੀਂ?
ਹੂੰ।
Sukhbir badal ਤਾਂ ਮੰਨ ਰਿਹਾ ਨਾ ਇਹ ਗੱਲ ਤੇ ਜੋ ਮੈਨੂੰ ਸਜ਼ਾ ਲਾਓ ਮੈਂ ਭੁਗਤਣ ਨੂੰ ਤਿਆਰ ਹਾਂ, ਗਲ 'ਚ ਪੱਲਾ ਪਾ ਕੇ ਆ ਗਿਆ।
ਜੀ। ਹੂੰ। ਹੂੰ।
ਪਰ ਇਹ ਉਹ ਜਮਾਤ ਆ ਜਿਹੜੀ ਵਿਰੋਧ ਕਰ ਰਹੀ ਹੈ, ਜਿਹੜੇ ਕਿ ਕੋਰਟ ਨੇ ਉਹਨਾਂ ਨੂੰ ਕਸੂਰਵਾਰ ਐਲਾਨਤਾ, ਪਰ ਉਹ ਨਹੀਂ ਮੰਨੇ ਵੀ ਅਸੀਂ ਕਸੂਰਵਾਰ।
ਹੂੰ। ਹੂੰ। ਹੁਣ ਜੇਕਰ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਇਹ ਵੀ ਇੱਕ ਕਹਿੰਦੇ ਨਿਮਾਣਾ ਪਣ ਹੈ ਹੋ ਕੇ ਆਪਣਾ, ਹਾਂ ਬਿਲਕੁਲ ਨਿਮਾਣਾ ਸਿੱਖ ਬਣ ਕੇ ਉਹ ਪਹੁੰਚ ਗਏ ਨੇ ਸੰਗਤ ਦੇ ਅੱਗੇ, ਉਹਨਾਂ ਨੇ ਝੋਲੀ ਫੈਲਾ ਲਈ ਹੈ ਮਾਫੀ ਦੇ ਲਈ।
ਨਿਮਾਣਾ ਸਿੱਖ ਬਣ ਕੇ ਗਿਆ।
ਤੁਹਾਨੂੰ ਕੀ ਲੱਗਦਾ ਕਿ ਸੰਗਤ ਨੂੰ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਜਾਂ ਫਿਰ ਆਪਣਾ ਗੁੱਸਾ ਐਜ਼ it is ਹੀ ਰੱਖਣਾ ਚਾਹੀਦਾ? ਮਤਲਬ ਤੁਸੀਂ ਆਪਣੇ ਦੇ ਉੱਤੇ ਲਓ, ਮੰਨ ਲਓ ਵੀ ਤੁਸੀਂ ਕੀ ਸੋਚੋਗੇ ਇਸ ਦੇ ਬਾਰੇ?
ਨਹੀਂ ਦੇਖੋ, ਜੇ ਜਿਹੜਾ ਅਕਾਲ ਤਖਤ ਤੇ ਨਿਮਾਣਾ ਹੋਵੇ ਚਲਾ ਗਿਆ, ਜਿਹੜਾ ਅਸਲੀ ਅੰਦਰੋਂ ਸਿੱਖ ਹੈ ਜੀ, ਉਹ ਤਾਂ ਇਸ ਚੀਜ਼ ਨੂੰ ਪ੍ਰਵਾਨ ਕਰੂਗਾ ਕਿ ਜਦੋਂ ਉਹ ਆਪਣੀ ਗਲਤੀ ਮੰਨ ਗਿਆ ਤਾਂ ਸਾਨੂੰ ਹੁਣ ਮਾਫ ਕਰ ਦੇਣਾ ਚਾਹੀਦਾ।
ਜੀ।
ਤਾਂ ਜੇ ਜਿਹਨੇ ਵਿਰੋਧ ਕਰਨਾ ਉਹਨਾਂ ਨੇ ਤਾਂ ਚਾਹੇ ਉਹ ਜੋ ਕੁਛ ਮਰਜ਼ੀ ਕਰੀ ਜਾਵੇ, ਵਿਰੋਧ ਤਾਂ ਵਿਰੋਧ ਕਰਨ ਦਾ ਕੋਈ ਨਾ ਕੋਈ ਬਹਾਨਾ ਲੈ ਹੀ ਲੈਣਾ।
ਹੂੰ। ਤੇ
ਪਰ ਅਸੀਂ ਮੰਨਦੇ ਹਾਂ ਇਹ ਗੱਲ ਨੂੰ, ਜੇ ਉਹ ਨਿਮਾਣਾ ਹੋ ਕੇ ਉੱਥੇ ਗਲਤੀ ਮੰਨਦਾ, ਸਜ਼ਾ ਜੋ ਅਕਾਲ ਤਖਤ ਵੱਲੋਂ ਲਾਈ ਜਾਂਦੀ ਆ ਉਹ ਨਿਭਾਉਂਦਾ ਤਾਂ ਮਾਫ ਕੀਤਾ ਜਾ ਸਕਦਾ।
ਹੂੰ। ਹੂੰ। ਤੇ ਜਿਹੜੇ ਇਸ ਸਮੇਂ akali dal ਨੂੰ ਛੱਡ ਕੇ ਆਪਾਂ ਵਰਕਰਾਂ ਦੀ ਗੱਲ ਕਰਦੇ ਹਾਂ ਹਨਾ, ਜਿਹੜੇ ਵਰਕਰ ਵੀ ਸਿਆਸਤ ਦੇ ਵਿੱਚ ਥਾਲੀ ਦੇ ਲੱਡੂ ਬਣ ਗਏ ਨੇ, ਉਹਨਾਂ ਵਰਕਰਾਂ ਦੇ ਬਾਰੇ ਕੀ ਲੱਗਦਾ ਤੁਹਾਨੂੰ?
ਜਿਹੜੇ ਕਿਸੇ ਵੀ ਸਟੈਂਡ ਤੇ ਨਹੀਂ ਖੜਦੇ ਜੀ, ਉਹਨਾਂ ਦੇ ਜੁੱਤੀਆਂ ਹੀ ਪੈਂਦੀਆਂ, ਉਹ ਜੁੱਤੀਆਂ ਜੁੱਤੀਆਂ ਖਾ ਕੇ ਦੁਬਾਰੇ ਆਉਣਾ ਤਾਂ ਫੇਰ ਇੱਥੇ ਹੀ ਪੈਣਾ।
ਪਰ ਵਰਕਰ ਇਹ ਵੀ ਕਹਿੰਦੇ ਨੇ ਨਾ ਵੀ ਹੁਣ ਜੇ ਸਾਡੇ ਲੀਡਰ ਬਾਗੀ ਹੋ ਗਏ ਨੇ ਹਨਾ ਸ਼੍ਰੋਮਣੀ ਅਕਾਲੀ ਦਲ ਤੋਂ, ਅਸੀਂ ਤਾਂ ਆਪਣੇ ਲੀਡਰ ਦੇ ਨਾਲ ਆ, ਅਸੀਂ ਪਾਰਟੀ ਦੇ ਨਾਲ ਨਹੀਂ।
ਹਾਂਜੀ ਹਾਂਜੀ,
ਫਿਰ ਉਹਨਾਂ ਵਰਕਰਾਂ ਬਾਰੇ ਕੀ ਹੈ?
ਉਹ ਤਾਂ ਉਹਨਾਂ ਦੀ ਆਪੋ ਆਪਣੀ ਸੋਚ ਹੈ ਜੀ, ਉਹਨਾਂ ਬਾਰੇ ਕੀ ਕਹਿ ਸਕਦੇ ਹਾਂ।
ਜਦੋਂ ਗੱਲ ਆਉਂਦੀ ਹੈ ਸਿੱਖੀ ਦੀ, ਤਾਂ ਸਿੱਖੀ ਦੇ ਵਿੱਚ ਅਰਦਾਸ ਦੇ ਵਿੱਚ ਵੀ ਆਖਿਆ ਜਾਂਦਾ ਹੈ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਨੀ, ਆਸਰਿਆਂ ਦੇ ਆਸਰੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ, ਅਸੀਂ ਤੇਰੀ ਸ਼ਰਨ ਵਿੱਚ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਣਨ ਦੇ ਲਈ ਕਿ ਪ੍ਰਧਾਨ ਮੁੱਖ ਮੰਤਰੀ ਦਾ ਪੁੱਤਰ ਡਿਪਟੀ ਸੀਐਮ ਜੇਕਰ ਅੱਜ ਨਿਮਾਣਿਆਂ ਦਾ ਮਾਣ ਹੋ ਕੇ ਝੋਲੀ ਫੈਲਾ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਮਾਫੀ ਮੰਗ ਰਿਹਾ ਹੈ, ਕਿ ਪੰਜਾਬ ਦੀ ਸੰਗਤ ਉਸ ਨੂੰ ਮਾਫ ਕਰਕੇ ਦੁਬਾਰਾ ਉਸਦੇ ਸਿਰ ਦੇ ਉੱਤੇ ਤਾਜ ਰੱਖਦੀ ਹੈ? ਇਹ ਸਾਰੀ ਜਾਣਕਾਰੀ ਲੈਣ ਦੇ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।